ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਦੇ ਉੱਪਰ। ਅੱਜ ਦੀ ਜਿਹੜੀ ਵੀਡੀਓ ਆਪਣੀ ਬਾਜੂ ਦੇ ਲੈਸ ਲਾਉਣ ਦੀ ਵੀਡੀਓ ਹੈ, ਜਿਹੜੀ ਪਾਕਿਸਤਾਨੀ ਬਾਜੂ ਵੱਜਦੀ ਆ, ਪੌਣੀ ਬਾਜੂ ਹੁੰਦੀ ਹੈ ਜਿਹੜੀ ਆਪਣੀ ਕੂਹਣੀ ਤੋਂ ਥੱਲੇ ਫਾਲ ਹੋ ਜਾਂਦੀ ਆ ਤੇ ਉਹਨੂੰ ਮੂਹਰੋਂ ਵੀ ਫਰੰਟ ਤੋਂ ਆਪਾਂ ਨੇ ਗੋਲ ਕਰਕੇ ਵੀ ਪਿੱਛੇ ਹਟਾ ਕੇ ਵੀ ਸਿਲਾਈ ਨਾ ਦਿਖੇ। ਉਸ ਵੀਡੀਓ ਤੇ ਆਪਾਂ ਨੇ ਅੱਜ ਦਾ ਜਿਹੜਾ ਸਾਡਾ ਟੌਪਿਕ ਆ ਉਸ ਵੀਡੀਓ ਤੇ ਹੈ ਤੇ ਬਹੁਤ ਹੀ ਸੋਹਣੇ ਢੰਗ ਨਾਲ ਤੁਹਾਨੂੰ ਇਹ ਵੀਡੀਓ ਦੇ ਵਿੱਚ ਦੱਸਾਂਗੇ ਵੀ ਕਿਸ ਹਿਸਾਬ ਨਾਲ ਲੈਸ ਲਾਉਣੀ ਹੈ। ਤੇ ਸਾਡੇ ਚੈਨਲ ਨੂੰ Subscribe ਵੀ ਕਰਦਿਆ ਕਰੋ, ਲਾਈਕ ਵੀ ਕਰਦਿਆ ਕਰੋ ਤੇ ਸ਼ੇਅਰ ਵੀ ਕਰਦਿਆ ਕਰੋ ਵੱਧ ਤੋਂ ਵੱਧ। ਹਾਂਜੀ, ਆਪਣੇ ਕੋਲ ਇਹ ਬਾਜੂ ਕੱਟੀ ਹੋਈ ਹੈ। ਪਹਿਲਾਂ ਇਹਦੀ ਬਾਜੂ ਦੀ ਕਟਿੰਗ ਦੀ ਅਸੀਂ ਵੀਡੀਓ ਵੀ ਪਾਈ ਸੀ ਤੇ ਹੁਣ ਆਪਾਂ ਨੇ ਇਹਨੂੰ ਇੱਥੋਂ ਆਹ ਚੀਜ਼ ਹੈ ਜਿਹੜੀ ਪਿੱਛੇ ਹਟਾਉਣੀ ਹੈ ਰੇਬ ਕਰਕੇ, ਕਿਉਂਕਿ ਇੱਥੋਂ ਗੁਲਾਈ ਦੇ ਦੇਣੀ ਹੈ। ਜਿਵੇਂ ਆਪਣੀ ਆਹ ਕਟਿੰਗ ਦੀ ਗੁਲਾਈ ਦਿੱਤੀ ਹੋਈ ਹੈ। ਪਹਿਲਾਂ ਆਪਾਂ ਇਹ ਨਿਸ਼ਾਨ ਦੇ ਹਿਸਾਬ ਨਾਲ ਭੰਨ ਮਾਰਾਂਗੇ। ਤੁਸੀਂ ਇਹ ਭੰਨ ਪ੍ਰੈਸ ਨਾਲ ਵੀ ਮਾਰ ਸਕਦੇ ਹੋ ਤੇ ਆਪਾਂ ਜਿਵੇਂ ਆਪਣਾ ਆਮ ਸਿੱਧਾ ਸਿਸਟਮ ਜਿਹਾ ਹੁੰਦਾ, ਆਪਾਂ ਨਹੁੰ ਦੀ ਮਦਦ ਨਾਲ ਵੀ ਮਾਰ ਸਕਦੇ ਹਾਂ ਭੰਨ, ਕਿਉਂਕਿ ਇਹਨੂੰ ਆਪਾਂ ਨੂੰ ਜ਼ਿਆਦਾ ਭੰਨ ਦੀ ਤਾਂ ਜ਼ਿਆਦਾ ਲੋੜ ਨਹੀਂ ਪੈਂਦੀ ਗੀ। ਥੋੜ੍ਹਾ ਥੋੜ੍ਹਾ ਭੰਨ ਹੀ ਆਪਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਆਪਾਂ ਨੇ ਇੱਥੇ ਲੈਸ ਦਾ ਦਬਾਅ ਲਿਆਉਣਾ। ਜਿਵੇਂ ਮੰਨ ਲਓ ਗੱਲ ਵੀ ਆਪਣਾ ਇਹ ਭੰਨ ਵੱਜ ਚੁੱਕਿਆ ਹੈਗਾ ਤੇ ਹੁਣ ਆਪਾਂ ਇਹਦੇ ਤੇ ਲੈਸ ਲਾਉਣੀ ਹੈ। ਇਹ ਲੈਸ ਲਾਉਣੀ ਆਪਾਂ, ਇਹ ਆਪਣਾ ਪੁੱਠਾ ਪਾਸਾ ਹੈ ਔਰ ਕਮੀਜ਼ ਦਾ ਵੀ ਬਾਜੂ ਦਾ ਵੀ ਪੁੱਠਾ ਪਾਸਾ ਤੇ ਲੈਸ ਦਾ ਵੀ ਆਪਾਂ ਪੁੱਠਾ ਪਾਸਾ ਜੋੜਾਂਗੇ। ਆਹ ਦੇਖੋ, ਇਹ ਲੈਸ ਆ ਆਪਣੇ ਕੋਲੇ, ਇਹਦਾ ਪੁੱਠਾ ਪਾਸਾ ਇਹ ਹੈ ਤੇ ਕਮੀਜ਼ ਦਾ ਬਾਜੂ ਦਾ ਪੁੱਠਾ ਪਾਸਾ ਜਿਹੜਾ ਇਹ ਹੈ। ਆਪਾਂ ਪੁੱਠੇ ਪਾਸੇ ਦੇ ਨਾਲ ਹੀ ਪੁੱਠਾ ਪਾਸਾ ਲਾਵਾਂਗੇ ਪਹਿਲਾਂ। ਬਿਲਕੁਲ ਆਪਾਂ ਆਹ ਕਾਰਨਰ ਦੇ ਨਾਲ ਨਾਲ ਲਾ ਕੇ ਲਿਆਉਣੀ ਹੈ ਇਹ ਲੈਸ, ਸਲੋ ਬਕੇ ਨਾਲ ਹੌਲੀ ਹੌਲੀ ਲੱਗੂਗੀ ਇਹ। ਇਹ ਆਪਾਂ ਨੇ ਇੱਕ ਸਾਈਡ ਦੀ ਲੈਸ ਆਪਾਂ ਨੇ ਲਾ ਲਈ ਹੈ ਤੇ ਹੁਣ ਇਹਨੂੰ ਆਪਾਂ ਨੇ ਗੁੰਮ ਕਰਨੀ ਹੈ। ਜਿਹੜਾ ਆਪਾਂ ਨੇ ਭੰਨ ਮਾਰਿਆ ਸੀ, ਦੇਖੋ ਇਹਦਾ ਸਿੱਧਾ ਪਾਸਾ ਹੈ। ਇਹ ਹੁਣ ਆਪਾਂ ਸਿੱਧੇ ਪਾਸੇ ਉਲਟਾ ਕੇ ਆਪਾਂ ਇਹਨੂੰ ਗੁੰਮ ਕਰਾਂਗੇ। ਆਹ ਚੀਜ਼ ਨੂੰ ਆਪਾਂ ਨੇ ਲਾ ਲਿਆ, ਹੁਣ ਇਹ ਸਿੱਧੇ ਪਾਸੇ ਨਾਲ ਸਿੱਧਾ ਪਾਸਾ ਲੈਸ ਦਾ ਲੱਗ ਜੂਗਾ। ਲਾਉਣੀ ਕਿੱਥੋਂ ਆਪਾਂ ਨੇ? ਆਹ ਭੰਨ ਤੋਂ ਧਰਨੀ ਹੈ ਤੇ ਬਿਲਕੁਲ ਆਪਾਂ ਨੇ ਆਹ ਜਿਹੜਾ ਆਪਣੇ ਭੰਨ ਮਾਰਿਆ ਹੋਇਆ, ਭੰਨ ਤੇ ਲਾ ਲਾ ਕੇ ਆਪਣੇ ਲੈ ਜਾਣੀ ਹੈ। ਬਿਲਕੁਲ ਹੌਲੀ ਲਾਉਣੀ ਹੈਗੀ, ਕਿਉਂਕਿ ਇਹ ਰੇਬ ਹੁੰਦੀ ਹੈ, ਇਹ ਫਿਰ ਵੀ ਜਾਂਦੀ ਹੈ ਆਪਣੀ।
ਉੱਪਰਲਾ ਜਿਹੜਾ ਆਪਣਾ ਉੱਪਰਲਾ ਕੱਪੜਾ ਹੈ, ਇਹਨੂੰ ਢਿੱਲਾ ਛੱਡ ਕੇ ਰੱਖਣਾ, ਥੱਲੜੀ ਨੂੰ ਥੋੜ੍ਹਾ ਜਿਹਾ ਸਹਾਰ ਕੇ ਰੱਖਣਾ ਗਾ, ਕਿਉਂਕਿ ਫਿਰ ਇਹ ਸਫਾਈ 'ਚ ਵੱਧ ਆਉਂਦੀ ਹੈ। ਇਹ ਜਿਹੜੀ ਆਪਣੀ ਲੈਸ ਆ, ਬਿਲਕੁਲ ਗੁਲਾਈ ਦੇ ਵਿੱਚ ਇਹ ਗੁੰਮ ਹੋ ਗਈ ਆ। ਦੇਖੋ, ਤੁਹਾਨੂੰ ਇਹਦੀ ਗੁਲਾਈ ਦੀਂਹਦੀ ਹੈਗੀ, ਇਸ ਤੋਂ ਗੁੰਮ ਹੋ ਗਈ। ਤਾਂ ਹੁਣ ਇਹਨੂੰ ਆਪਾਂ ਨੇ ਕੀ ਕਰਨਾ, ਇਹਦੇ ਆਪਾਂ ਕੱਚੀ ਵੀ ਪਾ ਸਕਦੇ ਆ। ਜੇ ਆਪਾਂ ਨੇ ਤਰਪਾਈ ਕਰਨੀ ਤਾਂ ਕੱਚੀ ਪਾ ਸਕਦੇ ਆ। ਜੇ ਤਾਂ ਹੁਣ ਆਪਾਂ ਨੇ ਇਹਦੀ ਤਰਪਾਈ ਕਰਨੀ ਹੈ ਤਾਂ ਆਪਾਂ ਤਰਪਾਈ ਵਾਲਾ ਵਖਾ ਮੋਟੀ ਕੱਚੀ ਪਾ ਸਕਦੇ ਆ, ਤਾਂ ਇਹਦੇ ਆਪਾਂ ਵਖਾ ਵੀ ਲਾ ਸਕਦੇ ਆ। ਵਖਾ ਵੀ ਇਹਦਾ ਬਹੁਤ ਸੋਹਣਾ ਲੱਗਦਾ, ਪਰ ਆਪਾਂ ਤੁਹਾਨੂੰ ਪਹਿਲਾਂ ਵਖਾ ਹੀ ਲਾਵਾਂਗੇ ਇਸ ਤੇ। ਇਹਦਾ ਆਪਦਾ ਉਂਗਲ ਦੇ ਹਿਸਾਬ ਨਾਲ ਵੀ ਆਪਣੀ ਕਿੱਥੇ ਆਹ ਲਾਬ ਆਉਂਦੀ ਹੈ। ਦੇਖੋ, ਆਹ ਲਾਬ ਤੁਰੀ ਆਉਂਦੀ ਹੈ। ਮੈਂ ਇਸ ਉਂਗਲ ਦੇ ਹਿਸਾਬ ਨਾਲ ਹੀ, ਆਹ ਵੱਡੀ ਉਂਗਲ ਦੇ ਹਿਸਾਬ ਨਾਲ ਇਹਨੂੰ ਮਸ਼ੀਨ ਨੂੰ ਨਾਲ ਨਾਲ ਲਈ ਆਉਣਾ। ਇਹਦੇ ਉੱਪਰ ਆਪਾਂ ਨੇ ਵਖਾ ਲਾ ਦਿੱਤਾ। ਦੇਖੋ, ਇਹ ਆਪਾਂ ਨੇ ਸਿੱਧੇ ਪਾਸੇ ਦੀ ਵਖਾ ਲਾਇਆ ਸੀ, ਇਹਦੇ ਬਿਲਕੁਲ ਕਾਰਨਰ ਤੇ ਵਖਾ ਆਇਆ। ਇਹ ਜਿਹੜਾ ਵਖਾ ਕਾਰਨਰ ਤੇ ਆਇਆ, ਇਹਦਾ ਕੀ ਹਿਸਾਬ ਹੈ, ਕਿਵੇਂ ਲਾਉਣਾ ਆਪਾਂ ਨੇ? ਆਹ ਮੇਰੀ ਵੱਡੀ ਉਂਗਲ ਆ ਜਿਹੜੀ, ਆ ਦੇਖਾ, ਇਹਦੇ ਉੱਪਰ ਕਾਰਨਰ ਦੇ ਉੱਪਰ ਚੱਲੀ ਤੁਰੀ ਆਉਂਦੀ ਆ। ਆਹ ਮੈਂ ਉਂਗਲ ਦੇ ਹਿਸਾਬ ਨਾਲ, ਜਿਹੜਾ ਉਂਗਲ ਦਾ ਸੈਂਟਰ ਹੈ, ਉਂਗਲ ਦੇ ਸੈਂਟਰ ਦੇ ਹਿਸਾਬ ਨਾਲ ਮੈਂ ਇਹਤੇ ਵਖਾ ਲਾ ਕੇ ਲੈ ਕੇ ਆਇਆ ਹੈਗਾ। ਬਿਲਕੁਲ ਇਧਰੋਂ ਵੀ ਕਾਰਨਰ ਦੇ ਉੱਪਰ ਆਇਆ ਹੈਗਾ। ਹੁਣ ਆਪਾਂ ਇਹਦੀ ਸਿਲਾਈ ਪਾਉਣੀ ਹੈਗੀ। ਆਪਣੇ ਕੋਲੇ ਸਿਲਾਈ ਦਾ ਨਿਸ਼ਾਨ ਵੀ ਲੱਗਿਆ ਹੋਇਆ ਹੈਗਾ। ਤਾਂ ਆਪਾਂ ਹੁਣ ਇਹ ਨਿਸ਼ਾਨ ਪਹਿਲਾਂ ਫੱਟੀ ਦੇ ਹਿਸਾਬ ਨਾਲ ਲਾਇਆ ਸੀ। ਜੇ ਹੁਣ ਆਪਾਂ ਇਹਨੂੰ ਡੋਲੇ ਕੋਲੋਂ ਟਾਈਟ ਕਰਨਾ ਗਾ ਤਾਂ ਆਪਾਂ ਇੱਥੇ ਹਾਫ ਆ ਗਿਆ। ਦੇਖੋ, ਆਹ 7 ਇੰਚ ਦਾ ਨਿਸ਼ਾਨ ਲਾਇਆ ਸੀ। ਹੁਣ ਆਪਾਂ ਜਿਹੜਾ ਡੋਲੇ ਕੋਲੋਂ ਟਾਈਟ ਕਰਨਾ, ਆਪਾਂ ਨੇ ਇੱਥੋਂ ਹੀ ਆਹ ਚੀਜ਼ ਤੋਂ ਜਿਹੜਾ ਆਪਣਾ ਆਹ ਨਿਸ਼ਾਨ ਹੈ, ਇਹ ਸੈਂਟਰ ਦਾ ਹਾਫ ਬਾਜੂ ਦਾ ਨਿਸ਼ਾਨ ਲੱਗਿਆ ਹੋਇਆ, ਹਾਫ ਬਾਜੂ ਦਾ ਆਪਾਂ ਨੇ ਨਿਸ਼ਾਨ ਨੂੰ ਲਾ ਲੈਣਾ। ਜੇ ਟਾਈਟ ਕਰਨਾ ਡੋਲਾ ਤਾਂ ਇੱਥੋਂ ਹੀ ਕਰਨਾ ਆਪਾਂ ਨੇ। ਆਹ ਚੀਜ਼ ਆਪਣੀ ਜਿਹੜੀ ਟਾਈਟ ਕਰਨੀ ਆ, ਉੱਪਰ ਨੇ ਆਪਣੀ ਫਾਲ ਆ ਗਈ। ਹੁਣ ਆਪਾਂ ਇਹਦੀ ਸਿਲਾਈ ਲਾਉਣੀ ਹੈ ਜਿਹੜੀ, ਤਾਂ ਇਸ ਨਿਸ਼ਾਨ ਤੇ ਨਹੀਂ ਲਾਉਣੀ, ਇਸ ਨਿਸ਼ਾਨ ਤੇ ਲਾਉਣੀ ਆ ਆਪਾਂ ਨੇ, ਕਿਉਂਕਿ ਜਿਹੜੀ ਆਹ ਚੀਜ਼ ਹੈ ਇੱਥੋਂ ਇਹਦੀ ਫਿਟਿੰਗ ਬਣ ਜੂਗੀ, ਉੱਪਰੋਂ ਨੀਚੋਂ ਬਾਜੂ ਜਿਹੜੀ ਉਹ ਲੂਜ਼ ਹੋ ਜੂਗੀ।
ਆਪਾਂ ਨੇ ਇਹ ਸਿਲਾਈ ਵੀ ਲਾ ਦਿੱਤੀ ਹੈਗੀ। ਆਪਾਂ ਹੁਣ ਤੁਹਾਨੂੰ ਇੱਕ ਨੁਕਤਾ ਹੋਰ ਦੱਸਣਾ ਵੀ ਇਹ ਬਾਜੂ ਜਦੋਂ ਆਪਾਂ ਨੇ ਉਲਟਾ ਲਈ, ਇਹ ਆਪਾਂ ਨੇ ਜਦੋਂ ਬਾਜੂ ਉਲਟਾ ਲਈ ਨਾ ਆਪਾਂ ਨੇ, ਕਿਉਂਕਿ ਇਹਦਾ ਤਾਂ ਹੁਣ ਆਪਾਂ ਨੂੰ ਇਹ ਨਹੀਂ ਦੇਖਣਾ ਵੀ ਇੱਥੋਂ ਆਹ ਜਿਹੜੀ ਸਿਲਾਈ ਹੈ ਘੱਟ ਦਿਖੂਗੀ, ਤੇ ਜੇ ਆਪਾਂ ਹੁਣ ਇਹ ਬਾਜੂ ਨੂੰ ਜਮਾਂ ਸਿੱਧੀ ਰੱਖੀ ਹੋਵੇ ਤਾਂ ਆਪਣੇ ਕੋਲ ਜਿਹੜੀ ਆਹ ਸਿਲਾਈ ਹੈ ਇਹ ਸਿਲਾਈ ਨਜ਼ਰ ਆਉਣ ਲੱਗ ਜਾਂਦੀ ਹੈ। ਜਿਹੜੀ ਆਹ ਸਿਲਾਈ ਹੈ ਇਹ ਤਾਂ ਹੁਣ ਇਹਦੇ ਬਰਾਬਰ ਮਿਲ ਗਈ। ਇਹ ਸਿਲਾਈ ਨੂੰ ਵੀ ਤੁਸੀਂ ਰੋਕਣ ਵਾਸਤੇ ਇਹਦਾ ਕੀ ਕਰਨਾ ਹੈਗਾ ਹੱਲ, ਇਹ ਸਿਲਾਈ ਨੂੰ ਤੁਸੀਂ ਆਹ ਚੀਰਮੀ ਸਿਲਾਈ ਆਪਣੇ ਕੋਲ ਦੇਖੋ, ਇਹਨੂੰ ਚੀਰਮੀ, ਇਹਨੂੰ ਦੋਨੇ ਚੀਜ਼ਾਂ ਨੂੰ ਅੰਦਰ ਬਾਹਰ ਮੋੜ ਦੇਣਾ। ਇਹਨੂੰ ਆਹ ਬਰਾਬਰ ਸਿਉਣ ਦੇ ਲਾ ਕੇ ਤਾਂ ਇਹਨੂੰ ਤੁਸੀਂ ਇਸ ਲੋਟ ਮੋੜ ਲੈਣਾ ਗਾ, ਇਹਦਾ ਜੁਆਇੰਟ ਬਣ ਜਾਣਾ ਗਾ ਮੋੜ ਕੇ। ਤਾਂ ਇਹਦੇ ਉੱਪਰ ਤੁਸੀਂ ਬਖੇ ਨਾਲ ਇਹਨੂੰ ਬੰਦ ਕਰ ਦੇਣਾ। ਆਹ ਚੀਜ਼ ਹੈ ਜਿਹੜੀ ਆਪਣੇ ਪਿੱਛੇ ਹਟਾਤੀ ਨੁੱਕਰ ਨੂੰ ਅੰਦਰ ਮੋੜ ਕੇ। ਤਾਂ ਹੁਣ ਆਪਾਂ ਦੇਖੋ ਇਹਨੂੰ ਜਮਾਂ ਵੀ ਬਿਲਕੁਲ ਆਪਣੀ ਜਿਹੜੀ ਇਹ ਬਾਜੂ ਦੀ ਸਿਲਾਈ ਹੈ ਇਹ ਬਿਲਕੁਲ ਵੀ ਦਿਖਾਈ ਨਹੀਂ ਦੇਊਗੀ ਤੁਹਾਨੂੰ ਇੱਥੋਂ, ਕਿਉਂਕਿ ਇਹਦੀ ਨੁੱਕਰ ਹੈ ਜਿਹੜੀ ਆਹ ਚੀਜ਼ ਤੇ ਆ ਗਈ।